ਗਰਮੀ ਦੀ ਆਮਦ ਦੇ ਨਾਲ ਗਰਮੀ ਤੋਂ ਰਾਹਤ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਠੰਡਾ ਪਾਣੀ ਕਰਨ ਵਾਲੇ ਕੋਰੇ ਕੁੱਜੇ ਤੇ ਘੜਿਆਂ ਦੀ ਮੰਗ ਵੀ ਵੱਧ ਜਾਂਦੀ ਹੈ। ਇਸੇ ਅਮਲ ਵਿੱਚ ਘੜੇ ਬਣਾਉਣ ਦਾ ਕੰਮ ਵੀ ਜ਼ੋਰ ਫੜ ਲੈਂਦਾ ਹੈ। ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕਾਰੀਗਰ ਘੜੇ, ਕੁੱਜੇ, ਪੰਛੀਆਂ ਦੇ ਪਾਣੀ ਪੀਣ ਲਈ ਬਣਾਏ ਜਾਣ ਵਾਲੇ ਮਿੱਟੀ ਦੇ ਭਾਂਡੇ ਬਣਾਉਣ ਲਈ ਮਿੱਟੀ ਨਾਲ ਮਿੱਟੀ ਹੋਏ ਨਜ਼ਰ ਆਉਂਦੇ ਹਨ। ਘੜੇ ਤੇ ਕੁੱਜੇ ਬਣਾਉਣਾ ਇੱਕ ਮੁੱਲਵਾਨ ਕਲਾ ਹੈ। ਚੱਕ ਤੇ ਭਾਂਡੇ ਨੂੰ ਡਿਜ਼ਾਈਨ ਕਰਨਾ ਤੇ ਆਪਣੇ ਆਪ ਵਿੱਚ ਮੁਸ਼ਕਲ ਭਰਿਆ ਕੰਮ ਹੈ। ਇਸ ਤੋਂ ਬਾਅਦ ਅੱਗ ਦੇ ਸੇਕ ਹੇਠ ਇਹ ਭਾਂਡੇ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੇ ਹਨ। ਇਸ ਅਦਭੁਤ ਅਤੇ ਅਨੂਠੀ ਕਲਾ ਵਿੱਚ ਨਿਪੁੰਨ ਕਲਾ ਮਹਾਰਤ ਲੋਕਾਂ ਨੂੰ ਘੁਮਿਆਰ ਆਖਿਆ ਜਾਂਦਾ ਹੈ। ਘੁਮਿਆਰਾਂ ਦੇ ਪਰਿਵਾਰਾਂ ਵਿੱਚ ਜਨਮ ਵੇਲੇ ਤੋਂ ਹੀ ਨਵੀਂ ਪੀੜ੍ਹੀ ਪਿਤਾ ਪੁਰਖੀ ਕਿੱਤੇ ਨਾਲ ਜੁੜ ਕੇ ਵਡੇਰਿਆਂ ਨਾਲ ਹੱਥ ਵਟਾਉਣ ਲੱਗ ਜਾਂਦੇ ਹਨ। ਵੱਖ-ਵੱਖ ਸ਼ਹਿਰਾਂ ਵਿੱਚ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰ ਰਹੇ ਕਾਰੀਗਰਾਂ ਦੀ ਗਿਣਤੀ ਨਾਮਾਤਰ ਹੈ। ਬਿਜਲਈ ਯੰਤਰਾਂ ਦੀ ਆਮਦ ਨਾਲ ਯਕਦਮ ਲੋਕਾਂ ਦਾ ਰੁਝਾਨ ਆਧੁਨਿਕ ਸੰਚਾਰ ਸਾਧਨਾਂ ਵੱਲ ਹੋ ਗਿਆ ਹੈ, ਪਰੰਤੂ ਜਦੋਂ ਇਹਨਾਂ ਆਧੁਨਿਕ ਸਾਧਨਾਂ ਦੇ ਨੁਕਸਾਨ ਸਾਹਮਣੇ ਆਏ ਤਾਂ ਲੋਕਾਂ ਨੇ ਮੁੜ ਤੋਂ ਮਿੱਟੀ ਦੇ ਘੜਿਆਂ ਵੱਲ ਮੋੜਾ ਕੱਟ ਲਿਆ। ਮੌਜੂਦਾ ਸਮੇਂ ਮਿੱਟੀ ਦੇ ਘੜੇ ਦੀ ਮੰਗ ਜ਼ੋਰ ਫੜਨ ਲੱਗੀ ਅਤੇ ਲੋਕ ਪੁਰਾਤਨਤਾ ਨੂੰ ਤਰਜੀਹ ਦਿੰਦਿਆਂ ਘੜੇ ਦਾ ਪਾਣੀ ਪੀਣਾ ਪਸੰਦ ਕਰਨ ਲੱਗੇ ਹਨ।
ਕਿਸ ਸਮੇਂ ਗਰੀਬਾਂ ਦੇ ਫਰਿੱਜ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਘੜਾ ਅੱਜ ਪ੍ਰਦੂਸ਼ਿਤ ਹੋ ਚੁੱਕੇ ਹਵਾ, ਮਿੱਟੀ, ਪਾਣੀ ਦੇ ਨਾਪੱਖੀ ਪ੍ਰਭਾਵਾਂ ਕਾਰਨ ਅਮੀਰ ਲੋਕਾਂ ਦੀ ਲੋੜ ਬਣ ਗਿਆ ਹੈ। ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕਾਰੀਗਰ ਕਰਮਚੰਦ ਦਾ ਆਖਣਾ ਹੈ ਕਿ ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਬੇਹੱਦ ਮੁਸ਼ਕਲ ਭਰਿਆ ਹੈ। ਇਹੀ ਨਹੀਂ, ਇਸ ਕੰਮ ਦੇ ਵਿੱਚ ਮਿਹਨਤ ਜ਼ਿਆਦਾ ਤੇ ਆਮਦਨ ਕਾਫੀ ਘੱਟ ਹੈ।
ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਭਾਂਡਿਆਂ ਲਈ ਵਰਤੀ ਜਾਣ ਵਾਲੀ ਮਿੱਟੀ ਵੀ ਬੜੀ ਮੁਸ਼ਕਲ ਨਾਲ ਮਿਲਦੀ ਹੈ। ਅੱਜ ਜਦੋਂ ਨਵੀਂ ਪੀੜ੍ਹੀ ਆਧੁਨਿਕ ਤਕਨੀਕਾਂ ਨਾਲ ਜੁੜ ਕੇ ਪਿਤਾ ਪੁਰਖੀ ਕਿੱਤਿਆਂ ਨੂੰ ਤਿਲਾਂਜਲੀ ਦੇ ਰਹੀ ਹੈ, ਉਸ ਵੇਲੇ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਇਹਨਾਂ ਕਾਰੀਗਰਾਂ ਦੇ ਬੱਚੇ ਵੀ ਮਿੱਟੀ ਨਾਲ ਮਿੱਟੀ ਹੋਣ ਵਾਲੇ ਇਸ ਕਿੱਤੇ ਨੂੰ ਛੱਡ ਕੇ ਸੁਖਾਵੇਂ ਕੰਮਾਂ ਵੱਲ ਰੁਝਾਨ ਬਣਾਉਣ ਲੱਗੇ ਹਨ।
ਕੰਮ ਮੈਂ ਜਦੋਂ ਸੁਰਤ ਸੰਭਾਲੀ ਆ, ਉਦੋਂ ਤਾਂ ਹੀ ਇਸ ਕੰਮ 'ਚ ਆ। ਸਾਡੇ ਬਜ਼ੁਰਗ ਦਾਦੇ ਪੜਦਾਦਿਆਂ ਤੋਂ ਇਹੀ ਧੰਦਾ ਚੱਲ ਰਿਹਾ ਵਾ। ਸੰਨ 70 ਤੋਂ ਮੈਂ ਇਸ ਕੰਮ ਤੇ ਬੈਠਾ ਵਾਂ। ਪਹਿਲਾਂ ਤਾਂ ਸਿਖਲਾਈ ਸੀਗੀ, ਮੁੜ ਕੇ ਫਿਰ ਆਪਦਾ ਜ਼ਿੰਮੇਵਾਰੀ ਤੇ ਕੰਮ ਕਰ ਲਿਆ 70 ਤੋਂ ਬਾਅਦ। ਬਾਕੀ ਇਸ ਕੰਮ ਦੇ ਵਿੱਚ ਕੋਈ ਪ੍ਰੋਫਿਟ ਤੇ ਕੋਈ ਤਰੱਕੀ ਵਾਲੀ ਗੱਲ ਨਹੀਂ ਹੈ। ਉੱਥੇ ਦੀ ਉੱਥੇ ਹੀ ਆ, ਸਾਡੀਆਂ ਪੀੜ੍ਹੀਆਂ ਤਿੰਨ ਹੋ ਗਈਆਂ ਮੈਨੂੰ ਦੇਖਦਿਆਂ ਨੂੰ, ਉੱਥੇ ਦੀ ਉੱਥੇ ਹੀ ਆ ਸਾਡਾ ਕੰਮ। ਉਹ ਐਸੀ ਦਿੱਕਤ ਕਰਕੇ ਹੀ ਪ੍ਰੋਫਿਟ ਹੈ ਨਹੀਂ ਗੀ ਇੰਨੀ। ਫਿਰ ਮਿੱਟੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਮਿੱਟੀਆਂ ਨਹੀਂ ਮਿਲ ਰਹੀਆਂ। ਸਰਕਾਰ ਨੇ ਹਰ ਇੱਕ ਦੇ ਕੰਮ ਬਾਰੇ ਸੋਚਿਆ ਵਾ, ਇੱਕ ਘੁਮਾਰਾਂ ਬਾਰੇ ਨਹੀਂ ਸੋਚਿਆ ਗਾ, ਮਿੱਟੀ ਦੇ ਬਾਰੇ ਕਦੇ ਖਿਆਲ ਨਹੀਂ ਕੀਤਾ ਗਾ, ਲੈ ਵੀ ਇਹਨਾਂ ਨੂੰ ਜ਼ਰੂਰਤ ਪੈਣੀ ਹੈ।
ਤੇ ਜਿਹੜੀ ਇਹ ਮਿੱਟੀ ਆ, ਇਹ ਫਿਰ ਕਿੱਥੋਂ ਮਿਲਦੀ ਆ ਤੁਹਾਨੂੰ? ਇਹ ਖਾਸ ਮਿੱਟੀ ਹੁੰਦੀ ਆ ਕੋਈ?
ਹਾਂ ਜੀ, ਇਹ ਸਪੈਸ਼ਲ ਮਿੱਟੀ ਹੁੰਦੀ ਆ। ਇਹ ਪਿੰਡਾਂ ਦੇ ਵਿੱਚ ਛੱਪੜਾਂ ਛੱਡੀ ਛੱਡੀ ਹੁੰਦੀ ਸੀ ਸ਼ਾਮਲਾਟਾਂ 'ਚ, ਉਹਨਾਂ ਤੇ ਹੁਣ ਸਰਕਾਰ ਨੇ ਪਾਬੰਦੀ ਕਰਾਤੀ, ਕੋਈ ਪਿੰਡ ਵਾਲਾ ਨਹੀਂ ਹੱਥ ਲਾਉਣ ਦਿੰਦਾ। ਕੋਈ ਸੇਮ ਨਾਲਿਆਂ ਦੇ ਜੇ ਨਿਕਲੇ ਹੁੰਦੀ ਆ ਤਾਂ ਉਹ ਸਰਕਾਰੀ ਜ਼ਮੀਨ ਆ, ਉੱਥੇ ਨਹੀਂ ਕੋਈ ਹੱਥ ਲਾਉਣ ਦਿੰਦਾ। ਇਹ ਤਾਂ ਕੋਈ ਜ਼ਿਮੀਂਦਾਰ ਜੇ ਲਾਲਚ ਕਰਕੇ ਵੇਚਦਾ ਵਾ 4-4 ਹਜ਼ਾਰ ਨੂੰ ਟਰੈਲੀ, ਤਾਂ ਉੱਥੋਂ ਲਿਆਉਣੀ ਪੈਂਦੀ ਆ ਸਾਨੂੰ।
ਇਹਦੇ ਤੇ ਮਿਹਨਤ ਕਿੰਨੀ ਕੁ ਆਉਂਦੀ ਹੈ ਜੀ?
ਮਿਹਨਤ ਤਾਂ ਇਹਦੇ ਦੇਖ ਲਓ ਨਾ, ਮਿਹਨਤ ਤਾਂ ਪੂਰੀ ਅੱਡੀ ਤੋਂ ਚੋਟੀ ਤੱਕ ਦਾ ਜ਼ੋਰ ਲੱਗਦਾ ਮਿਹਨਤ ਦਾ ਤਾਂ।
ਠੀਕ ਹੈ। ਤੇ ਤੁਸੀਂ ਇਹ ਕਿੰਨੇ ਕੁ ਪੀਸ ਬਣਾ ਦਿੰਦੇ ਹੋ ਦਿਨ 'ਚ ਜੀ?
ਬਣਾਈ ਦੇਈਦੇ 40-50 ਪੀਸ।
ਠੀਕ ਹੈ।
ਦੋ ਦੋ ਬੰਦੇ, ਇੱਕ ਬੰਦਾ ਸਮਾਰਨ ਵਾਲਾ ਹੁੰਦਾ ਵਾ, ਇੱਕ ਮੈਂ ਬਣਾਉਣ ਵਾਲਾ ਹੁੰਦਾ।
ਤੇ ਆਪਣਾ ਜੀ ਇਹ ਫਿਰ ਤੁਸੀਂ ਇਹ ਇੱਥੋਂ ਇੱਥੇ ਆਪ ਵੇਚਦੇ ਹੋ ਜਾਂ ਤੁਹਾਡਾ ਮਾਲ ਸਪਲਾਈ ਦੁਕਾਨਾਂ ਤੇ?
ਹਾਂ, ਦੁਕਾਨਾਂ ਤੇ, ਦੁਕਾਨਾਂ ਵਾਲੇ ਆਪ ਆ ਕੇ ਲੈ ਜਾਂਦੇ ਆ, ਥੋਕ ਸਪਲਾਈ ਹੁੰਦਾ ਸਾਡਾ ਘਰੋਂ ਹੀ।
ਠੀਕ ਹੈ। ਤੇ ਇੱਕ ਪੀਸ ਮਗਰ ਕਿੰਨੇ ਕੁ ਪੈਸੇ ਬਚ ਜਾਂਦੇ ਆ?
ਇੱਕ ਪੀਸ ਮਗਰ ਬਚ ਹੀ ਜਾਂਦੇ ਆ, ਜਿਹੜਾ 16 ਕਰ 40 ਕੁ ਰੁਪਏ ਦਾ ਪੀਸ ਹੈਗਾ, ਉਹਦੇ 'ਚ ਕੋਈ 16 ਕੁ ਰੁਪਏ ਦੀ ਪ੍ਰੋਪਰਟੀ ਹੈਗੀ ਆ, 24 ਰੁਪਏ ਖਰਚ ਹੋ ਜਾਂਦੇ ਆ।
ਇਹ ਜੀ ਘੜਾ ਬਣਾਉਣ ਵਾਸਤੇ ਕੀ ਕੀ ਕਰਨਾ ਪੈਂਦਾ ਤੁਹਾਨੂੰ?
ਤੇ ਪਹਿਲਾਂ ਤਾਂ ਜੀ ਮਿੱਟੀ ਕੁੱਟ ਕੇ ਸੁਕਾਉਣੀ ਪੈਂਦੀ ਆ, ਬਰੀਕ ਕਰਨੀ ਪੈਂਦੀ ਆ ਮੂੰਗਫਲੀ ਦੇ ਦਾਣਿਆਂ ਵਰਗੀ। ਫਿਰ ਇਹਨੂੰ ਗਾਲ ਕੇ ਤੇ ਘੋਲ ਕਰਕੇ ਛਾਣੀ ਦੀ ਆ ਛਾਲਣੇ ਵਿੱਚ ਦੀ। ਫਿਰ ਇਹ ਤੀਜੇ ਦਿਨ ਫਿਰ ਉੱਥੋਂ ਚੱਕ ਹੁੰਦੀ ਆ ਮਿੱਟੀ, ਫਿਰ 2 ਦਿਨ ਫੇਰ ਧੁੱਪੇ ਰੱਖੀ ਦੀ ਆ। ਫੇਰ ਮਸ਼ੀਨਾਂ ਰਾਹੀਂ ਇਹਦੀ ਗੰਧਾਈ ਹੁੰਦੀ ਆ ਤੇ ਫੇਰ ਇੱਥੇ ਚੱਕ ਦੇ ਉੱਤੇ ਆਉਂਦੀ ਆ ਮਿੱਟੀ। ਚੱਕ ਦੇ ਉੱਤੋਂ ਭਾਂਡਾ ਬਣਨ ਤੋਂ ਬਣਾ ਕੇ ਤਾਂ ਦੂਜੇ ਦਿਨ ਫਿਰ ਕਟਾਈ ਕਰੀਦੀ ਆ ਉਹਨਾਂ ਦੀ, ਜਿਹਨੂੰ ਕਹਿੰਦੇ ਆ ਘੜਦਾ, ਘੜਿਆ ਜਾਂਦਾ ਭਾਂਡਾ। ਤੇ ਦੂਸਰੇ ਦਿਨ ਘੜ ਕੇ ਤੇ ਉਦੋਂ ਬਾਅਦ ਫਿਰ ਛਾਵੇਂ ਸੁਕਾਉਨੇ ਆ। ਤੇ ਉਦੋਂ ਬਾਅਦ ਫਿਰ ਇਹਨੂੰ ਸੁਕਾ ਕੇ ਤੇ 8 ਦਿਨ ਫਿਰ ਇਹਦਾ ਕੰਮ ਪੈਰਵਾਈ ਚੱਲਦੀ ਰਹਿੰਦੀ ਆ, ਜਿਵੇਂ ਕਿ ਰੰਗ ਕਰ ਲਿਆ, ਕਲਰ ਚਾੜ੍ਹ ਲਿਆ, ਤੇ ਉਦੋਂ ਬਾਅਦ ਫਿਰ ਸੁੱਕ ਜਾਂਦੇ ਆ, ਫਿਰ ਭੱਠੀ ਦੇ ਵਿੱਚ ਪਾਉਂਦੇ ਆ, ਪਾਥੀਆਂ ਪੈਂਦੀਆਂ, ਇਹ ਝੋਨੇ ਦੀ ਫੋਕ ਜਿਹੜੀ ਹੁੰਦੀ ਆ, ਫੱਕ, ਉਹ ਪੈਂਦੀ ਆ। ਤੇ ਇਹ ਕੁਛ ਬਾਲਣ ਸਾਡੇ ਕੋਲੇ ਪੈਂਦਾ ਵਾ। ਜੇ ਫੱਕ ਨਾ ਮਿਲੇ ਤਾਂ ਫਿਰ ਲੱਕੜ ਦਾ ਬੂਰ ਵਰਤੀਦਾ ਵਾ। ਲੱਕੜ ਦਾ ਬੂਰ ਸਾਨੂੰ ਨੁਕਸਾਨ ਬਹੁਤ ਕਰਦਾ ਭੱਠੀਆਂ ਦੇ ਵਿੱਚ।
ਤੇ ਇਹ ਜਿਹੜਾ ਬਾਲਣ ਬੂਲਣ ਆ, ਫਿਰ ਇਹ ਤੁਹਾਨੂੰ ਮੁੱਲ ਲੈਣਾ ਪੈਂਦਾ ਜੀ?
ਇਹ ਸਾਰੀ ਚੀਜ਼ ਆਈਟਮਾਂ ਮੁੱਲ ਆ ਜੀ, ਹਰ ਇੱਕ ਚੀਜ਼ ਜੀ।
ਇਹ ਜੀ ਇੰਨੀ ਤਗੜੀ ਮਿਹਨਤ ਕਰਨੀ ਪੈਂਦੀ ਆ, ਤੜਕੇ ਅਸੀਂ 2 ਵਜੇ ਉੱਠ ਕੇ ਲੱਗਦੇ ਆ ਭਾਂਡੇ ਘੜਨ। ਸਾਰੀ ਦਿਹਾੜੀ ਚੱਲ ਸੋ ਚੱਲ, ਕੋਡੇ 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 ਜ਼ੋਰ ਲਾਉਂਦੇ ਲਾਉਂਦੇ ਰਾਤ ਦੇ 8-9 ਵੱਜ ਜਾਂਦੇ ਆ। ਜੇ ਰਾਤ ਨੂੰ ਹਨੇਰੀ ਆ ਜਾਵੇ ਜਾਂ ਮੀਂਹ ਆ ਜਾਵੇ, ਸਾਰੀ ਸਾਰੀ ਰਾਤ ਸਾਡੀ ਲੰਘ ਜਾਂਦੀ ਉਣੀਂਦਿਆਂ ਦੀ। ਤੇ ਭਾਂਡੇ ਗਲ ਵੀ ਜਾਂਦੇ ਆ ਮੀਂਹ ਦੇ ਵਿੱਚ। ਤੇ ਇੰਨੀ ਤਗੜੀ ਮਿਹਨਤ ਹੈਗੀ ਆ, ਉਨੀ ਸਾਨੂੰ ਕਿ ਇਹਦੀ ਪ੍ਰੋਫਿਟ ਹੈ ਨਹੀਂ ਗੀ। ਜਦ ਇੰਨੀ ਮਿਹਨਤ ਹੋਣ ਦੇ ਕਾਰਨ ਹੀ ਤੇ ਕੋਈ ਨਾ ਪ੍ਰੋਫਿਟ ਹੋਣ ਕਰਕੇ ਤੇ ਸਾਡੇ ਮੁੰਡੇ ਬੱਚੇ ਗਾਹਾਂ ਕੰਮ ਨਹੀਂ ਕਰ ਰਹੇ ਗੇ, ਨਾ ਸਿੱਖ ਰਹੇ ਆ। ਤੇ ਕਿਉਂ ਉਹਨਾਂ ਦੇ ਫਿਰ ਰਿਸ਼ਤਿਆਂ ਦੇ ਵਿੱਚ ਅੜਚਨ ਪੈਂਦੀ ਹੈਗੀ ਆ, ਲੈ ਵੀ ਇਹ ਮਿੱਟੀ ਦਾ ਕਰਦੇ ਆ, ਇਹਨਾਂ ਨੂੰ ਕੋਈ ਕਮਾਈ ਤਾਂ ਹੈ ਨਹੀਂ ਗੀ। ਤੇ ਇਸ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇਸ ਕੰਮ ਦੇ ਵਿੱਚ। ਮਜਬੂਰੀ ਬਣ ਗਿਆ ਹੁਣ, ਉਹ ਸ਼ੌਂਕ ਨਹੀਂ ਰਹਿ ਗਿਆ, ਹੁਣ ਮਜਬੂਰੀ ਬਣ ਗਿਆ। ਮਜਬੂਰੀ ਦੇ ਕਾਰਨ ਕਰਦੇ ਆ, ਹੋਰ ਕੋਈ ਕੰਮ ਧੰਦਾ ਹੈ ਨਹੀਂ ਤੇ ਮਜਬੂਰੀ ਕਾਰਨ ਕਰਨਾ ਪੈਂਦਾ।
ਬਚਪਨ ਦੇ ਜਦੋਂ ਯਾਦਾਂ ਆਉਂਦੀਆਂ ਨੇ, ਉਦੋਂ ਸਕੂਲ ਦੇ ਵਿੱਚ ਵੀ ਘੜੇ ਹੁੰਦੇ ਸੀ ਤੇ ਇੱਥੋਂ ਤੱਕ ਵੀ ਜਦ ਬਠਿੰਡੇ ਤੋਂ ਆਪਣੇ ਮੱਟ ਵੀ ਆਉਂਦੇ ਸੀਗੇ ਲੈ ਕੇ ਲੋਕ ਉਹਦਾ ਘੜੇ ਦੇ ਵੱਡੇ ਸਾਈਜ਼ 'ਚ ਕਹਿ ਲਓ, ਤੇ ਉਹਦਾ ਜਿਹੜਾ ਪਾਣੀ ਸੀ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ ਸਾਰਾ ਟੱਬਰ ਜਦੋਂ ਅਸੀਂ ਠੰਡਾ ਪਾਣੀ ਰਾਤ ਨੂੰ ਰੱਖ ਦੇਣਾ ਦੂਜਾ ਆਪਣੇ ਰੇਤਾ ਪਾ ਕੇ ਇੱਟਾਂ ਲਾ ਕੇ ਪਾਸੇ, ਤੇ ਫਿਰ ਵਿੱਚੋਂ ਪਾਣੀ ਜਦੋਂ ਪੀਂਦੇ ਸੀ ਫਿਰ ਤਾਂ ਵਧੀਆ ਸੀ ਉਹ। ਤੇ ਹੁਣ ਜਿਹੜਾ ਹੈ ਵੀ ਫਿਰ ਦੁਬਾਰਾ ਫਿਰ ਇਹ ਇਸ ਵੱਲ ਨੂੰ ਤੁਰ ਪਏ ਲੋਕ, ਫਰਿੱਜਾਂ ਫਰੁੱਜਾਂ ਨੂੰ ਨਕਾਰਨ ਲੱਗ ਪਏ, ਜਦੋਂ ਉਹਨਾਂ ਦੇ ਦੇਖਦੇ ਵੀ ਬਿਮਾਰੀਆਂ ਫੈਲਦੀਆਂ, ਇਹਦੇ ਨਾਲ ਹੋਰ ਹੁੰਦਾ। ਤੇ ਸੱਥਾਂ ਵਿੱਚ ਘੜੇ ਪਏ ਹੋਣੇ, ਤੇ ਜਾਂ ਜਿੱਥੇ ਵੀ ਕਿਤੇ ਤਾਸ਼ ਖੇਡਦੇ ਹੁੰਦੇ, ਉੱਥੇ ਵੀ ਘੜਾ ਅਗਲੇ ਨੇ ਰੱਖ ਲੈਣਾ ਤੇ ਜਾਂ ਆਪਣੇ ਵੀ ਚੱਲ ਪਾਣੀ ਪੀ ਚੱਲੋ ਸਾਰਾ। ਇੱਕ ਭਾਈਚਾਰਕ ਸਾਂਝ ਤੇ ਇੱਕ ਸੱਭਿਆਚਾਰ ਦਾ ਇੱਕ ਵੱਡਾ, ਇਹਨੂੰ ਕਹਿ ਸਕਦੇ ਹਾਂ ਵੀ ਹਿੱਸਾ ਸੀ ਇੱਕ। ਤੇ ਅੱਜ ਅਸੀਂ ਫਿਰ ਦੁਬਾਰਾ ਇਸ ਪਾਸੇ ਨੂੰ ਤੁਰਨ ਲੱਗੇ ਹਾਂ ਤੇ ਚੰਗੀ ਗੱਲ ਹੈ। ਤਾਂ ਅੱਜ ਭਾਵੇਂ ਅਸੀਂ ਬਹੁਤ ਲੇਟ ਦੁਬਾਰਾ ਅਸੀਂ ਇਸ ਪਾਸੇ ਨੂੰ ਤੁਰੇ ਹਾਂ, ਪਰ ਫਿਰ ਵੀ ਕਹਿੰਦੇ ਹੁੰਦੇ ਆ ਨਾ, ਭੁੱਲਿਆ ਨਾ ਜਾਣੀਏ, ਫਿਰ ਵੀ ਜਿਵੇਂ ਕਹਿੰਦੇ ਜਿਹੜਾ ਫਿਰ ਵੀ ਘਰੇ ਆ ਜਾਵੇ। ਤੇ ਉਸ ਗੱਲ ਨੂੰ ਵੀ ਅੱਜ ਫਿਰ ਘੜੇ ਦੀ ਅਹਿਮੀਅਤ ਵੱਧਦੀ ਜਾਂਦੀ ਹੈ ਤੇ ਲੋਕ ਵੀ ਇਸ ਪਾਸੇ ਨੂੰ ਆਮ ਹੀ ਸੋਚਣ ਲੱਗ ਪਏ ਵੀ ਇਹ ਇੱਕ ਫਾਇਦੇਮੰਦ ਚੀਜ਼ ਆ। ਘੜੇ ਦੀ ਤਾਂ ਹੁਣ ਗੱਲ ਜੇ ਕਰੀਏ ਤੇ ਇਹ ਦੁਬਾਰਾ ਨਵੇਂ ਸਿਰੇ ਤੋਂ ਜਾਣੀ ਦੀ ਇਹ ਨਸਲਾਂ ਨੂੰ ਚੰਗੇ ਪਾਸੇ ਨੂੰ ਲਿਜਾਊਗੇ। ਇਹ ਵਧੀਆ ਗੱਲ ਹੈ ਜੇ ਲੋਕ ਹੋਰ ਵੀ ਇਸ ਪਾਸੇ ਨੂੰ ਤੁਰਨ ਤੇ ਫਾਇਦੇਮੰਦ ਚੀਜ਼ ਆ, ਬਿਮਾਰੀਆਂ ਤੋਂ ਬਚਣਗੇ। ਅੱਗੇ ਹੁਣ ਬਿਮਾਰੀਆਂ ਦਾ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਮਿਲਾਵਟੀ ਚੀਜ਼ਾਂ ਨੇ। ਹੁਣ ਇਹ 'ਚ ਪਾਣੀ ਦਾ ਕਦੇ RO ਆ ਜਾਂ ਕਾ ਹੋਰ ਹੈ, ਇਹ ਘੜੇ ਦਾ ਪਾਣੀ ਤਾਂ ਆਪਦਾ ਆਪ ਹੀ ਸਮੋਈ ਬੈਠਾ ਬਹੁਤ ਕੁਛ। ਇਹ ਜਦੋਂ ਤੁਸੀਂ ਪੀਂਦੇ ਹੋ, ਤੁਹਾਨੂੰ ਫਿਰ ਪਤਾ ਲੱਗਦਾ ਵੀ ਇਹ ਜਿਹੜੀ ਮਤਲਬ ਵੀ ਘੜੇ ਦਾ ਪਾਣੀ ਘੜੇ ਦਾ ਪਾਣੀ ਹੀ ਆ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।